ਹਾਂਜੀ, ਆਹ ਨਾ ਘਰ ਸਾਡੇ ਬੂਟਾ ਲੱਗਾ ਤੇ ਇਹਨੂੰ ਫਲ ਬਹੁਤ ਜ਼ਿਆਦਾ ਲੱਗਦਾ, 12 ਮਹੀਨੇ 30 ਦਿਨ ਹੀ ਲੱਗਾ ਰਹਿੰਦਾ। ਤੇ ਇਹ ਜਦੋਂ ਇੱਥੇ ਕੋਈ ਆਉਂਦਾ ਮੇਰੇ ਕੋਲੇ, ਉਹ ਮੈਨੂੰ ਕਹਿ ਦਿੰਦਾ ਇਹਦਾ ਅਚਾਰ ਪਾ ਲਿਆ ਕਰ, ਬਹੁਤ ਸਵਾਦ ਬਣਦਾ, ਵਿੱਚ ਖੰਡ ਪਾਉਣੀ ਪੈਂਦੀ ਆ। ਤੇ ਕੋਈ ਕਹਿੰਦਾ ਵੀ ਇਹਦੀ ਸਕੰਜਵੀ ਬਹੁਤ ਸਵਾਦ ਬਣਦੀ ਆ। ਤੇ ਮੈਂ ਬਸ ਸੁਣ ਲੈਨਾ ਹੁੰਦਾ, ਪਰ ਪਾਇਆ ਅਸੀਂ ਇੱਕ ਵਾਰੀ ਅਚਾਰ ਤੇ ਬਹੁਤ ਟੇਸਟੀ ਬਣਿਆ ਅਚਾਰ। ਤੇ ਮੈਨੂੰ ਨਾ ਕਮੈਂਟ ਦੇ ਵਿੱਚ ਇਹਦਾ ਨਾਂ ਜ਼ਰੂਰ ਦੱਸਣਾ ਵੀ ਇਹਨੂੰ ਕਹਿੰਦੇ ਕੀ ਆ। ਤੇ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਇਹਨੂੰ ਕੀ ਕਹਿੰਦੇ ਆ। ਤੇ ਫਲ ਬਹੁਤ ਜ਼ਿਆਦੇ ਆ, ਸੋਹਣਾ ਵੀ ਬਹੁਤ ਲੱਗਦਾ ਇਹ, ਕਿਉਂਕਿ ਇਹ ਕੋਠੀ ਦੇ ਮੂਹਰੇ ਆ ਬਿਲਕੁਲ, ਇਸ ਕਰਕੇ ਨਾ ਇਹ ਸੋਹਣਾ ਬਹੁਤ ਜ਼ਿਆਦਾ ਲੱਗਦਾ। ਤੇ ਹਰੇਕ ਹੀ ਆਣ ਕੇ ਇਹਦੇ ਕੋਲੇ ਖੜ੍ਹ ਜਾਂਦਾ ਤੇ ਇਹ ਦੇਖਦੇ ਰਹਿੰਦੇ ਆ ਵੀ ਇਹ ਬੂਟਾ ਕਾਹਦਾ, ਐਂ ਪਤਾ ਨਹੀਂ ਲੱਗਦਾ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਇਹਦਾ ਨਾਂ ਕੀ ਆ ਤੇ ਇਹ ਜਿਹੜਾ ਫਲ ਆ ਵੀ ਇਹ ਕਿਸ ਕੰਮ ਆਉਂਦਾ ਹੈਗਾ, ਇਹ ਵੀ ਦੱਸਣਾ ਮੈਨੂੰ। ਹੁਣ ਕੋਈ ਤਾਂ ਕਹਿ ਦਿੰਦਾ ਵੀ ਅਚਾਰ ਪੈਂਦਾ ਇਹਦਾ ਜਾਂ ਸਕੰਜਵੀ ਬਣਦੀ ਆ, ਪਰ ਇਹ ਕਿਉਂਕਿ ਖੱਟਾ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਚਲੋ ਇੱਕ ਵਾਰੀ ਮੈਨੂੰ ਕਿਸੇ ਨੇ ਕਿਹਾ ਵੀ ਖੰਡ ਪਾ ਲਾ ਇਹਦੇ ਵਿੱਚ, ਅਸੀਂ ਖੰਡ ਵੀ ਪਾਈ ਆ ਤੇ ਉਹ ਜਾਣੀ ਥੋੜ੍ਹਾ ਟੇਸਟੀ ਬਣਿਆ ਅਚਾਰ। ਤੇ ਬਾਕੀ ਤੁਸੀਂ ਵੀ ਹੋਰ ਦੱਸਣਾ ਵੀ ਹੋਰ ਇਹ ਕਿਸ ਕੰਮ ਆਉਂਦਾ। ਤੇ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ, ਸਾਰੇ ਮੇਰੇ ਵੀਰਾਂ ਨੇ, ਭੈਣਾਂ ਨੇ ਜ਼ਰੂਰ ਦੱਸਣਾ। ਤੇ ਆਪਾਂ ਵੇਖੀਏ ਵੀ ਇਹਦਾ ਕੀ ਬਣਦਾ, ਵੀ ਇੰਨਾ ਫਲ ਲੱਗਿਆ ਹੋਇਆ ਇਹਨੂੰ, ਆਪਾਂ ਹੋਰ ਇਹ ਕੀ ਕਰਾਉਣਾ ਇੰਨੇ ਫਲ ਤੋਂ। ਇਸ ਕਰਕੇ ਉੱਦਾਂ ਜੇ ਫਲ ਲੱਗਿਆ ਰਵੇ ਤੇ ਸੋਹਣਾ ਵੀ ਬਹੁਤ ਲੱਗਦਾ। ਮੈਨੂੰ ਜ਼ਰੂਰ ਦੱਸਣਾ ਸਾਰਿਆਂ ਨੇ, ਅੱਗੇ ਸ਼ੇਅਰ ਵੀ ਕਰ ਦੇਣਾ, ਤਾਂ ਕਿ ਜੇ ਤੁਹਾਨੂੰ ਨਹੀਂ ਪਤਾ, ਜਾਣੀ ਉਹ ਅੱਗੇ ਜਦੋਂ ਆਪਾਂ ਸ਼ੇਅਰ ਕਰਾਂਗੇ, ਉਹ ਤੁਹਾਨੂੰ ਦੱਸ ਦੇਣਗੇ, ਤੁਸੀਂ ਫੇਰ ਵੀ ਦੱਸ ਸਕਦੇ ਆ। ਤੇ ਜ਼ਰੂਰ ਦੱਸਣਾ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।